ਬਾਈ ਜੀ, ਦੁਨੀਆ ਦਾ ਪਿਆਰ ਵੇਖੋ, ਆਂਹਦੇ ਲੱਖੇ ਨੂੰ ਅਸੀਂ ਬੋਲਣ ਨਹੀਂ ਦੇਣਾ। ਇੱਧਰ ਵੇਖੋ ਦੁਨੀਆ ਦਾ ਪਿਆਰ। ਇੱਕ ਮਿੰਟ, ਇੱਧਰ ਵੇਖੋ। ਵੇਖੋ ਬਾਈ, ਆਂਹਦੇ ਬੋਲਣ ਨਹੀਂ ਦੇਣਾ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਦੱਸੋ, ਆਹ ਦੱਸੋ, ਦੱਸੋ ਇੱਥੇ, ਆਹ ਵੇਖੋ, ਦੱਸੋ, ਆਹ ਵੇਖੋ, ਇੱਧਰ ਵੇਖ ਲਓ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ। ਬਾਈ, ਹੁਣ ਤੂੰ ਖਿੱਚ ਲਈ, ਹੁਣ 2 ਮਿੰਟ।
ਮਿਲਣ ਵਾਲੇ।
ਆਹ ਵੇਖੋ, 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 ਵੇਖੋ।
ਇਹ ਕਹਿੰਦੇ ਬੋਲਣ ਨਹੀਂ ਦੇਣਾ ਹੈਗਾ।
ਅਜੇ ਆਂਹਦੇ ਬੋਲਣ ਨਹੀਂ ਦੇਣਾ, ਕਹਿੰਦੇ ਬੋਲਣ ਨਹੀਂ ਦੇਣਾ। ਦੱਸੋ ਹੁਣ ਆਹ ਤੁਹਾਨੂੰ, ਆਹ ਤਸਵੀਰਾਂ ਵੇਖੋ, ਤਸਵੀਰਾਂ ਲੱਖੇ ਸਿਧਾਣੇ ਦੀਆਂ। ਲੋਕ ਕਿੰਨਾ ਪਿਆਰ ਕਰਦੇ, ਵੇਖੋ, ਵੇਖੋ ਬਾਈ, ਇੱਕ ਮਿੰਟ, ਇੱਥੇ ਹੀ ਆ, ਇੱਕ ਮਿੰਟ, ਇੱਕ ਮਿੰਟ। ਆਹ ਵੇਖੋ, ਆਹ ਵੇਖੋ। ਬਾਈ, ਇੱਥੇ ਹੀ ਆ ਯਾਰ, ਇੱਥੇ ਹੀ ਆ ਭਰਾਵਾ। ਬਾਈ, ਭਰਾ ਹੀ ਮਾੜਾ ਮਾੜਾ ਪਰ ਇੱਕ ਮਿੰਟ ਚੁੱਕੀ ਪਾ ਲੋਕ ਲਾ ਬਾਈ, ਤੂੰ ਕਿਹੜੀ ਵੀਡੀਓ ਬਣਾਉਣੀ। ਆ ਲੈ। ਵਾਹ ਬਾਈ, ਮਾੜਾ ਕੁ ਇੱਕ ਵੀਡੀਓ ਬਣਾ ਲੈਂਦੇ, ਮਗਰੋਂ ਬਾਈ ਨੇ ਕਹਿਣਾ ਤੁਸੀਂ ਬਣਾਈ ਨਹੀਂ। ਬਾਈ ਜੀ, ਆਹ ਵੇਖੋ ਬਾਈ ਲੱਖੇ ਸਿਧਾਣੇ ਦਾ, ਆਹ ਵੇਖੋ ਬਾਈ ਲੱਖਾ ਸਿਧਾਣਾ ਦੇ, ਆਹ ਵੇਖੋ, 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 ਵੇਖੋ ਲੱਖਾ ਸਿਧਾਣਾ, ਆਹ ਵੇਖੋ, ਆਹ ਵੇਖੋ, ਦੱਸੋ। ਆਹ ਦੱਸੋ, ਆਹ ਦੱਸੋ, ਕਹਿੰਦੇ ਬੋਲਣ ਨਹੀਂ ਦੇਣਾ। ਆਹ ਲਓ, ਦੱਸੋ, ਦੱਸੋ, ਲੱਖੇ ਸਿਧਾਣਾ। ਆਹ ਦੱਸੋ, ਵੇਖੋ, ਇਹ ਸਿੰਘੂ ਬਾਰਡਰ ਦੀਆਂ ਤਸਵੀਰਾਂ, ਸਿੰਘੂ ਕੁੰਡਲੀ ਦੀਆਂ, ਕੁੰਡਲੀ ਦੀਆਂ ਤਸਵੀਰਾਂ, ਇਹ ਕੁੰਡਲੀ ਦੀਆਂ, ਆਹ ਕੁੰਡਲੀ ਦੀਆਂ, ਆਹ ਜੇ ਕੁੰਡਲੀ ਦੀਆਂ, ਆਹ ਜੇ, ਆਹ ਜੇ ਕੁੰਡਲੀ ਦੀਆਂ। ਨੋਨੇ ਓਏ। ਇੱਕ ਮਿੰਟ।
ਆਵੇ। ਉਤਰ ਗਿਆ ਸਾਈਡ ਤੇ ਪੈਰ।
ਚੱਕਦਾ ਮੋਢੇ ਤੇ ਚੱਕਾ ਦੱਸ ਦੇ।
ਨਾ ਬਸ ਬਸ ਬਸ। ਬਾਈ ਮਾੜਾ ਸਾਈਡ ਤੇ ਓਏ। ਆ ਬੜੀ ਮਾੜੀ।
ਉਹ ਬਾਈ ਨੂੰ ਭਰਾਵਾ ਡੇਗਣਾ ਦਿਓ।
ਯਾਰ ਦਿਲ ਸਾਡੇ ਪੰਜਾਬੀਆਂ ਵਰਗਾ ਵੀ ਨਹੀਂ ਹੈਗਾ ਦਿਲ। ਸਾਰੇ ਟਰੈਕਟਰ ਭੰਨ ਦਿੰਦੇ ਹੋ।
ਬਾਈ।
ਬਸ ਬਸ ਬਸ।
ਨਾ ਨਾ ਬਾਈ ਨੂੰ ਖੜ ਜਾ, ਖੜ ਜਾ ਯਾਰ ਬਾਈ।
ਨਾ ਡੇਗਦੇ ਬਾਈ। ਅੱਛਾ ਇੱਥੇ ਆ ਵੇਖੋ ਨਾਲ ਭਾਊ ਹੋਰਾਂ ਦੀਆਂ ਫੋਟੋਆਂ। ਓ ਵਧੀਆ ਵਧੀਆ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਹ ਸਿੰਘੂ ਬਾਰਡਰ, ਸਿੰਘੂ, ਸਿੰਘੂ।
ਬਾਈ ਜੀ, ਮੰਤਰੀ ਸਾਹਿਬ।
ਬਾਈ ਬੋਲੋ।
ਮੰਤਰੀ ਭਾਈ, ਆਪਣੇ ਮੰਤਰੀ ਸਾਹਿਬ।
ਇਹ ਬਾਈ ਜੀ ਜਿਹੜੀ ਸਿੰਘੂ ਬਾਰਡਰ ਦੀਆਂ ਤਸਵੀਰਾਂ, ਸਿੰਘੂ ਬਾਰਡਰ ਸਟੇਜ ਦੇ ਮਗਰ ਦੀਆਂ। ਬਾਈ ਲੱਖਾ ਸਿਧਾਣਾ ਚੱਲਿਆ ਸੀ ਵਾਪਸ ਤੇ ਵੇਖ ਲਓ।
ਮੰਤਰੀ ਸਾਹਿਬ ਬੋਲਿਆ, ਆਪਣੀਆਂ ਬਾਈ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ ਨੇ। ਆਪਾਂ ਸਿਰਫ ਇੱਕ ਗੱਲ ਮੇਰਾ ਵੀਰ ਲੜ ਬੰਨ੍ਹ ਲਓ, ਇਹ ਮਾੜੀਆਂ ਮੋਟੀਆਂ ਗੱਲਾਂ ਨੇ, ਹੁੰਦੀਆਂ ਰਹਿੰਦੀਆਂ ਨੇ। ਹਾਂਜੀ। ਹਨਾ, ਇਹ ਹੁੰਦੀਆਂ ਰਹਿੰਦੀਆਂ ਨੇ, ਕੋਈ ਗੱਲ ਨਹੀਂ, ਆਪਣੇ ਵੀਰ ਮੰਤਰੀ। ਪਰ ਮੇਰਾ ਭਾਈ ਆਪਾਂ ਏਕਾ ਬਣਾ ਕੇ ਰੱਖਣਾ।
ਬਾਈ ਜੀ ਤੁਹਾਡੇ ਨਾਲ ਆ। ਬਾਈ ਲੱਖਾ ਸਿਧਾਣਾ।
ਦੂਜੀ ਬਾਈ ਬੇਨਤੀ ਜਿਹੜੀ ਮੇਰੀ ਇੱਕ ਹੋਰ ਤੁਹਾਨੂੰ ਮੈਂ ਖਾਸ ਬੇਨਤੀ ਕਰਦਾ, ਮੈਨੂੰ ਹੁਣੇ ਇੱਕ ਵੀਰ ਨੇ ਦੱਸਿਆ, ਆਹ ਖੜਾ ਬਾਈ, ਆਹ ਖੜਾ ਹੋਇਆ ਕਿੱਥੇ ਆ ਬਾਈ? ਇਹ ਬਾਈ ਨੇ ਕਿਹਾ, ਕਹਿੰਦਾ ਵੀ ਰਸੋਈ ਢਾਬੇ ਦੇ ਕੋਲੇ ਕੋਈ ਨੌਜਵਾਨ ਮੁੰਡੇ ਜਿਹੜੀ ਮੀਟਿੰਗ ਕਰ ਰਹੇ ਆ, ਨਾਂ ਲੈ ਲੈ ਲੱਖੇ ਨੇ ਕਿਹਾ। ਕੋਈ ਭਰਾਵੋ ਉੱਥੇ ਮੀਟਿੰਗ ਨਹੀਂ, ਕੋਈ ਮੈਂ ਕਿਸੇ ਨੂੰ ਕਿਹਾ ਨਹੀਂ। ਕਈ ਵਾਰੀ ਪਤਾ ਨਹੀਂ ਕਿਹਦੇ ਮੁੰਡੇ ਛੱਡੇ ਹੁੰਦੇ ਨੇ, ਉਹ ਕੋਈ ਮੀਟਿੰਗ ਕਰਕੇ ਉਹੋ ਜਿਹਾ ਪ੍ਰੋਗਰਾਮ ਦੇ ਦੇਣ।
ਨਹੀਂ ਦੇਖੋ, ਇਹ ਬਾਈ ਨੇ ਦੱਸਿਆ ਕਿ ਨੌਜਵਾਨਾਂ ਨੇ ਇਹ ਗੱਲ ਕਹੀ ਹੈ ਕਿ ਆਪਾਂ ਇੱਥੇ ਨੌਜਵਾਨਾਂ ਦੇ ਇਕੱਠ ਕਰਕੇ ਰੋਡ ਜਾਮ ਕਰਨਾ ਹੈ। ਬਾਈ, ਜੇ ਕੋਈ ਵੀ ਪ੍ਰੋਗਰਾਮ ਆਊਗਾ, ਜਥੇਬੰਦੀਆਂ ਵੱਲੋਂ ਆਊਗਾ, ਜਿਹੜੇ ਸਾਡੇ ਆਗੂ ਨੇ ਅਗਵਾਈ ਕਰ ਰਹੇ ਨੇ ਉਹਨਾਂ ਵੱਲੋਂ ਆਊਗਾ, ਉਹਦਾ ਵੀ ਫੁੱਲ ਚੜਾਵਾਂਗੇ। ਇਸ ਗੱਲ ਨਾਲ ਸਹਿਮਤ ਹੋ?
ਹੋਣਿਆ।
ਇੱਕ ਮਿੰਟ ਬਾਈ, ਇੱਕ ਮਿੰਟ। ਮੇਰੀ ਬੇਨਤੀ ਸੁਣ ਲਓ, ਕੋਈ ਵੀ ਨੌਜਵਾਨ, ਕੋਈ ਵੀ ਹੋਰ ਆਗੂ ਜਥੇਬੰਦੀ, ਕੋਈ ਵੀ ਆਪਣਾ ਵੱਖਰਾ ਪ੍ਰੋਗਰਾਮ ਦੇਣ ਦੀ ਕੋਸ਼ਿਸ਼ ਨਾ ਕਰੇ। ਜਿਹੜਾ ਵੀ ਇਸ ਸੰਘਰਸ਼ ਦੇ ਵਿੱਚ
ਹਾਂ ਯਾਰ, ਤੂੰ ਆਪਣਾ
ਆਉਂਦੀ ਏ, ਆਉਂਦੀ ਏ,
ਆਉਂਦੀ ਏ ਮੰਤਰੀ,
ਆਉਂਦੀ ਏ। ਐ ਪਰਾਂ ਦੀ ਕੈਮਰਾ ਕਰ ਪਰ। ਇਹ ਬਾਈ ਖੜਾ ਲੱਖਾ ਸਿਧਾਣਾ। ਆਉਂਦੀ ਏ।
ਆਉਂਦੀ, ਆਉਂਦੀ ਏ।
ਹੈਂ?
ਹਾਂ, ਬੋਲ ਬੋਲ।
ਵਾਹ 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 ਵਾਹ, ਇਹਨਾਂ ਕਰਨਾ। ਇਹਨਾਂ ਬਾਹਲਾ ਇਕੱਠ ਏ।
ਦੇਖਿਓ ਜਮਾ ਜਿੱਤਦੇ ਆਪਾਂ
ਸਰਪੰਚਾ।
ਗਲਤੀ ਮਾੜੀ ਜੀ ਸਾਨੂੰ ਸਾਰੇ ਘੋਲ ਨੂੰ ਫੇਲ ਕਰ ਦਿੱਤਾ। ਭਰਾ ਬਣ ਕੇ ਠੀਕ ਆ, ਤੁਸੀਂ ਫੋਨ ਤੇ ਮੈਂ ਬੋਲਿਆ, ਚਲੋ ਮੇਰੀ ਤੇ ਦੁਖੀ ਹੋ ਗਿਆ ਹਨਾ, ਕਿਉਂਕਿ 20 ਤਰੀਕ ਤੋਂ ਬਾਅਦ।